ਦਿੱਲੀ, ਯੂਪੀ ਤੇ ਰਾਜਸਥਾਨ ਤੋਂ ਬਾਅਦ Punjab 'ਚ ਵੀ ਔਰਤਾਂ ਦੇ ਬਾਲ ਕੱਟਣਾ ਲਗਾਤਾਰ ਜਾਰੀ ਹੈ। ਮੁਕਤਸਰ ਦੇ ਗਿੱਦੜਬਾਹਾ 'ਚ ਅਜੇ ਇੱਕ ਬੱਚੀ ਦੇ ਬਾਲ ਕੱਟਣ ਦੀ ਘਟਨਾ ਨੂੰ 24 ਘੰਟੇ ਵੀ ਨਹੀਂ ਹੋਏ ਸਨ ਕਿ ਇੱਕ ਹੋਰ ਘਟਨਾ ਸਾਹਮਣੇ ਆ ਗਈ। ਘਟਨਾ ਹੁਣ ਮੁਕਤਸਰ ਦੇ ਮਲੋਟ ਦੀ ਹੈ। ਸੁੱਤੀ ਪਈ ਇੱਕ ਬੱਚੀ ਦੀ ਗੁੱਤ ਕੱਟ ਦਿੱਤੀ ਗਈ। ਬੱਚੀ ਨੂੰ ਇਸ ਦਾ ਪਤਾ ਵੀ ਨਹੀਂ ਲੱਗਿਆ। ਸਵੇਰੇ ਜਦੋਂ ਉੱਠੀ ਤਾਂ ਉਸ ਦੇ ਭਰਾ ਨੇ ਉਸ ਦੇ ਬਾਲ ਕੱਟੇ ਹੋਏ ਵੇਖੇ।
ਕੁਛ ਨਹੀਂ, ਮੈਂ ਸਵੇਰੇ ਉੱਠੀ ਤਾਂ ਮੇਰੇ ਭਰਾ ਕਹਿੰਦਾ ਕਿ ਤੇਰੇ ਬਾਲ ਡਿੱਗੇ ਪਏ ਆ। ਸਾਰਿਆਂ ਨੇ ਚੈੱਕ ਤਾਂ ਮੇਰੇ ਬਾਲ ਕੱਟੇ ਹੋਏ ਸੀ।
ਘਰੇ ਸਰ ਅਸੀਂ ਕੁਛ ਨਹੀਂ ਦੇਖਿਆ, ਅਸੀਂ ਜੀ ਬਾਹਰ ਸੁੱਤੇ ਪਏ ਸੀ ਤਾਂ ਪਰਲਾ ਪਾਸਾ ਸਰ ਮੈਂ ਸੀ ਜੀ, ਵਿਚਾਲੇ ਜਵਾਕ ਸੀ ਤਾਂ ਇੱਕ ਮੁੰਡਾ ਸੀ, ਨਾਲ ਉਹਦੇ ਮੰਮੀ ਸੀ ਤਾਂ ਛੋਟੇ ਜਵਾਕ ਸੀ ਜੀ। 3:30 ਵਜੇ ਹੈ ਨਾ ਮੈਂ ਸਹੀ ਜਾਗਦਾ ਰਿਹਾ ਜੀ। 3:30 ਵਜੇ ਕੇ ਬਾਅਦ ਹੈ ਨਾ ਇਹਦੀ ਮੰਮੀ ਨੇ ਜੀ ਇਹ ਬਾਥਰੂਮ ਗਿਆ ਜੀ, ਬਾਥਰੂਮ ਜਾ ਕੇ ਆਇਆ, ਜਵਾਕ ਨੇ ਦੇਖਿਆ ਸਹੀ ਸਲਾਮਤ ਸੁੱਤੇ ਪਏ ਸੀ ਜੀ, ਕੋਈ ਦਿੱਕਤ ਨਹੀਂ ਸੀ। ਉਹਦੇ ਬਾਅਦ 'ਚ ਉਹ ਅੰਦਰ ਗਿਆ, ਅੰਦਰ ਜਾ ਕੇ ਆ ਕੇ ਨਾ ਫਿਰ ਦੁਬਾਰਾ ਸੋ ਗਿਆ ਜੀ। ਉਹ ਦੁਬਾਰਾ ਸੋਨੇ ਕੇ ਬਾਅਦ ਇਹ 4 ਵਜੇ ਹਾਦਸਾ ਹੋਇਆ ਜੀ, ਠੀਕ ਹੈ ਨਾ। ਜਦੋਂ ਇਹਨੂੰ 6 ਵਜੇ ਕਰੀਬ ਉਠਾਇਆ, ਮੈਂ ਕਿਹਾ ਉੱਠ ਜਾਓ ਜੀ, ਸਕੂਲ ਕੀ ਤਿਆਰੀ ਕਰ ਲਓ, ਤਾਂ ਇਹ ਮੁੰਡੇ ਨੇ ਮੈਂ ਚੱਕਿਆ, ਕਹਿੰਦਾ ਕੋਲਗੇਟ ਕੋਲਗੇਟ ਕਰਨ ਲੱਗੇ ਜੀ ਇਹ, ਤਾਂ ਦੇਖਿਆ ਤਾਂ ਇਹਦੇ ਬਾਲ ਥੱਲੇ ਡਿੱਗੇ ਪਏ ਸੀ ਮੰਜੇ ਤੋਂ।
ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਖੌਫ ਇੰਨਾ ਫੈਲ ਚੁੱਕਿਆ ਹੈ ਕਿ ਲੋਕਾਂ ਨੇ ਘਰਾਂ ਦੇ ਬਾਹਰ ਨਿੰਬੂ ਤੇ ਹੋਰ ਟੋਟਕੇ ਕਰਨੇ ਸ਼ੁਰੂ ਕਰ ਦਿੱਤੇ ਨੇ।
ਬਹੁਤ ਹੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਜੀ। ਜਦੋਂ ਕਿ ਸਾਨੂੰ 5:30 6 ਵਜੇ ਪਤਾ ਲੱਗਿਆ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਅਸੀਂ ਸਾਰੇ ਪਤਾ ਲੈਣ ਆਏ। ਇੱਥੇ ਆ ਕੇ ਦੇਖਿਆ ਗੁੜੀਆ ਬਾਹਰ ਪਈ ਸੀਗੀ, ਇਹਨਾਂ ਦੇ ਵਾਲ ਕੱਟੇ ਹੋਏ ਸੀਗੇ ਜੀ। ਸਰ, ਕੁਛ ਨਹੀਂ ਕਿਹਾ ਜਾ ਸਕਦਾ ਜੀ। ਜੇ ਸਾਇੰਸ ਦੇ ਯੁੱਗ ਦੇ ਮੁਤਾਬਿਕ ਮੰਨੀਏ ਤਾਂ ਇਹ ਚੀਜ਼ਾਂ ਨੂੰ ਆਪਾਂ ਇਗਨੋਰ ਕਰ ਸਕਦੇ ਹਾਂ ਜੀ, ਪਰ ਜਦੋਂ ਹਕੀਕਤ ਵੇਖਦੇ ਹਾਂ ਤਾਂ ਉਹਦੇ ਨਾਲ ਮਤਲਬ ਦਿਲ ਨੂੰ ਕਿਤੇ ਨਾ ਕਿਤੇ ਡਰ ਪੈਦਾ ਹੁੰਦਾ ਜੀ।
ਬਾਲ ਕੱਟੇ ਜਾਣ ਦੀਆਂ ਵਾਪਰ ਰਹੀਆਂ ਘਟਨਾਵਾਂ ਤੇ ਜਦੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਨੂੰ ਜ਼ਿੰਮੇਵਾਰ ਠਹਿਰਾਇਆ।
ਦੇਖੋ, ਅਸਲ ਜਦੋਂ ਗੌਰਮੈਂਟ ਮਾੜੀ ਹੋਵੇ ਨਾ ਜੀ, ਅਸਰ ਅੰਦਾਜ਼ ਨਾ ਹੋਵੇ, ਉਦੋਂ ਕ੍ਰਾਈਮ ਵੱਧਦਾ। ਜਿਵੇਂ ਆਪਣੇ ਹਲਕਿਆਂ 'ਚ ਥਾਣੇਦਾਰ ਚੰਗਾ ਆ ਜੇ, ਇਮਾਨਦਾਰ ਆ ਜੇ, ਕ੍ਰਾਈਮ ਘੱਟ ਜਾਂਦਾ ਹੈ। ਉਦੋਂ ਕ੍ਰਾਈਮ ਕਰਨ ਵਾਲੇ ਖੁਦ ਹੀ ਉਹ ਚੁਕੰਨੇ ਹੋ ਜਾਂਦੇ ਵੀ ਹੁਣ ਅਸੀਂ ਰਹਿਣ ਦੀਏ, ਤਗੜਾ ਬੰਦਾ, ਇਨਸਾਫ ਵਾਲਾ ਬੰਦਾ ਆ ਗਿਆ। ਇਵੇਂ ਜਿਵੇਂ ਗੌਰਮੈਂਟ ਹੁੰਦੀ ਹੈ, ਜੇ ਗੌਰਮੈਂਟ ਨੂੰ ਦਿਲਚਸਪੀ ਨਾ ਹੋਵੇ, ਟਾਈਮ ਹੀ ਨਾ ਦੇਵੇ, ਫਿਰ ਹੌਲੀ ਹੌਲੀ ਅਫਸਰ ਵੀ ਢਿੱਲੇ ਹੋ ਜਾਂਦੇ ਆ, ਉਤਲੇ ਅਫਸਰ ਹੋਏ ਤਾਂ ਹੇਠਲੇ ਵੀ ਢਿੱਲੇ ਹੋ ਜਾਂਦੇ ਆ।
ਗੌਰਤਲਬ ਹੈ ਕਿ ਦਿੱਲੀ, ਯੂਪੀ ਤੇ ਰਾਜਸਥਾਨ ਤੋਂ ਬਾਅਦ Punjab 'ਚ ਬਾਲ ਕੱਟੇ ਜਾਣ ਦੀਆਂ 5 ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਲਗਾਤਾਰ ਵਾਪਰ ਰਹੀਆਂ ਇਨ੍ਹਾਂ ਘਟਨਾਵਾਂ ਕਾਰਨ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਮੁਕਤਸਰ ਤੋਂ ਤਰਸੇਮ ਟੁੱਡੀ, Jagbani ਟੀਵੀ।